ਵੀਰੋ, ਆ ਮੇਰਾ ਵੀਡੀਓ ਖਡੂਰ ਸਾਹਿਬ ਵਾਲਿਆਂ ਵਾਸਤੇ ਆ। ਖਡੂਰ ਸਾਹਿਬ ਤੋਂ ਸਿੰਘ ਸਾਹਿਬ BHAI AMRITPAL SINGH ਚੋਣ ਲੜ ਰਹੇ, ਪੂਰੀ ਦੁਨੀਆ ਜਾਣ ਚੁੱਕੀ ਆ ਤੇ ਪੂਰੀ ਦੁਨੀਆ ਤੇ ਦੇਸ਼ੀ ਵਿਦੇਸ਼ੀ ਏਜੰਸੀਆਂ ਸਭ ਉਹਨੂੰ ਹਰਾਉਣਾ ਚਾਹੁੰਦੇ ਆ, ਪੂਰਾ ਜ਼ੋਰ ਲੱਗਾ ਹੋਇਆ ਆ। ਤੇ ਉਹਦੇ ਬੁੱਢੇ ਮਾਂ ਪਿਓ ਪ੍ਰਚਾਰ ਕਰ ਰਹੇ ਆ BHAI AMRITPAL SINGH ਦਾ। ਸਿੰਘ ਸਾਹਿਬ ਜੇਲ੍ਹ 'ਚ ਬੈਠੇ ਆ ਤੇ ਸਿੰਘ ਸਾਹਿਬ ਨਸ਼ੇ ਛਡਵਾ ਰਹੇ ਸੀ ਤੇ ਲੋਕਾਂ ਨੂੰ ਸਿੰਘ ਸਜਾ ਰਹੇ ਸੀ, ਤੇ ਜੇ ਕਿਤੇ ਉਹ ਬਣ ਗਏ ਐਮਪੀ ਤੇ ਪੰਜਾਬ ਵਿੱਚ ਨਸ਼ੇ ਦਾ ਕਾਰੋਬਾਰ ਹੀ ਖਤਮ ਆ ਸਮਝੋ। ਪਰ ਪਰ ਜਿਹੜੀ ਗੱਲ ਮੈਂ ਇੱਥੇ ਕਹਿਣੀ ਚਾਹੁੰਦਾ ਆ ਕਿ ਯਾਰ ਪੰਜਾਹ ਬੰਦੇ ਇਕੱਠੇ ਨਹੀਂ ਹੋ ਰਹੇ ਉਹਨਾਂ ਦੇ ਬੁੱਢੇ ਮਾਂ ਪਿਓ ਨਾਲ, ਉਹੀ ਕੁਛ ਕੁ ਲੋਕ ਆ ਜਾਗਦੀ ਜ਼ਮੀਰ ਵਾਲੇ ਜਿਹੜੇ ਉਹਨਾਂ ਦਾ ਸਾਥ ਦੇ ਰਹੇ ਆ। ਤੇ ਉਧਰ KAMALJIT ANMOL, ਸਾਰੀ ਇੰਡਸਟਰੀ, ਪੰਜਾਬੀ ਇੰਡਸਟਰੀ, ਗਾਇਕ, ਐਕਟਰ ਉਹਦੀ ਸਪੋਰਟ ਕਰ ਰਹੇ ਜਾ ਜਾ ਕੇ, ਪਰ BHAI AMRITPAL SINGH ਦਾ ਚੰਦ ਬੰਦੇ ਆ ਕੇ ਕਿਤੇ ਵੀ ਦੂਰੋਂ ਸਪੋਰਟ ਨਹੀਂ ਕਰ ਰਹੇ, ਸਿਰਫ ਇਲਾਕੇ ਦੇ ਚੰਦ ਲੋਕ ਆ ਵੀਰੋ। ਯਾਰ ਖੁਦ ਸੋਚੋ, ਇੱਕ ਕਲਾਕਾਰ ਆਪਾਂ ਦਸ ਪੰਦਰਾਂ ਲੱਖ ਰੁਪਈਆ ਦੇ ਕੇ ਲਿਆਉਂਦੇ ਆ ਤੇ ਨਾਲ ਉਹਦੇ ਪੁਲਿਸ ਦੇ ਖਾਣਾ ਪੀਣਾ ਕਿੰਨਾ ਕੁਛ ਪ੍ਰਬੰਧ ਕਰਦੇ ਆ ਤੇ ਲੱਖਾਂ ਕਰੋੜਾਂ ਲੋਕ ਇਕੱਠੇ ਹੋ ਜਾਂਦੇ ਆ, ਪਰ ਸਿੰਘ ਸਾਹਿਬ ਵਾਸਤੇ ਡੇਢ ਸੌ ਡੇਢ ਸੌ ਤੱਕ ਵੀ ਬੰਦਾ ਇਕੱਠਾ ਨਹੀਂ ਹੋ ਰਿਹਾ। ਯਾਰ ਕਿੱਡੀ ਸ਼ਰਮ ਵਾਲੀ ਗੱਲ ਆ ਸਾਡੇ ਪੰਜਾਬੀਆਂ ਵਾਸਤੇ। ਕੀ ਮਾੜਾ ਕਰ ਰਿਹਾ BHAI AMRITPAL SINGH? ਯਾਰ ਪੰਜਾਬ 'ਚੋਂ ਨਸ਼ੇ ਖਤਮ ਹੋ ਜਾਣਗੇ ਤੇ ਕੀ ਮਾੜਾ, ਪੰਜਾਬ ਦੀ ਜਵਾਨੀ ਬਚ ਜਾਊਗੀ ਤੇ ਕੀ ਮਾੜਾ, ਪੰਜਾਬ ਦੇ ਨੌਜਵਾਨ ਸਿੰਘ ਸਜ ਜਾਣਗੇ ਤੇ ਕੀ ਮਾੜਾ। ਪਰ ਪਰ ਸਰਕਾਰਾਂ ਤਾਂ ਇਹ ਚਾਹੁੰਦੀਆਂ ਹੀ ਨਹੀਂ, ਵੱਡੇ ਲੋਕ ਤਾਂ ਇਹ ਚਾਹੁੰਦੇ ਨਹੀਂ। ਪਰ ਜੇ ਆਪਾਂ ਆਮ ਜਨਤਾ ਨੇ ਵੀ ਸਿੰਘ ਸਾਹਿਬ ਦਾ ਸਾਥ ਨਾ ਦਿੱਤਾ ਤੇ ਹੋ ਸਕਦਾ ਸਿੰਘ ਸਾਹਿਬ ਦੀ ਕਰਾਰੀ ਹਾਰ ਹੋਵੇ, ਕਿਉਂਕਿ ਜਿੰਨੇ ਕੁ ਲੋਕ ਉਹਦੇ ਨਾਲ ਆ ਓਨੇ ਕੁ ਲੋਕਾਂ ਨਾਲ ਜਿੱਤ ਹੋਣੀ ਨਹੀਂ। ਸਿਰਫ ਹਲਕਾ ਖਡੂਰ ਸਾਹਿਬ 'ਚ ਹੀ ਥੋੜ੍ਹੀਆਂ ਬਹੁਤੀਆਂ ਰੈਲੀਆਂ ਹੁੰਦੀਆਂ, ਹਲਕਾ ਖਡੂਰ ਸਾਹਿਬ ਤੋਂ ਬਾਅਦ ਸੁਲਤਾਨਪੁਰ ਲੋਧੀ, ਗੋਇੰਦਵਾਲ ਸਾਹਿਬ, ਤਰਨਤਾਰਨ, ਪੱਟੀ, ਜੰਡਿਆਲਾ, ਇੱਥੇ ਕੋਈ ਵੀ ਚੱਜ ਨਾਲ ਰੈਲੀ ਕਰਨ ਨੂੰ ਤਿਆਰ ਨਹੀਂ, ਭਾਈ ਸਾਹਿਬ ਦਾ ਸਾਥ ਦੇਣ ਨੂੰ ਤਿਆਰ ਨਹੀਂ। ਤੇ ਲੋਕੀ ਪ੍ਰੀਤ ਜੱਟੀ ਦੀਆਂ ਵੀਡੀਓ ਦੇਖਣ ਲੱਗੇ ਹੋਏ ਆ ਵੀ ਪ੍ਰੀਤ ਜੱਟੀ ਨੂੰ ਦੇਖੀ ਚਲੋ। ਪ੍ਰੀਤ ਜੱਟੀ ਨੇ ਸਾਡੀ ਜਵਾਨੀ ਨਹੀਂ ਬਚਾਉਣੀ। ਪ੍ਰੀਤ ਜੱਟੀ ਨੇ ਬਿੱਗ ਬੌਸ ਵਿੱਚ ਜਾਣਾ ਆ ਤੇ ਕੰਜਰਖਾਨਾ ਹੀ ਆ ਉਹ, ਤੇ ਉਹਦਾ ਕੋਈ ਫਾਇਦਾ ਨਹੀਂ ਹੋਣਾ ਸਾਨੂੰ। ਸਾਨੂੰ ਫਾਇਦਾ ਹੋਣਾ ਸਿੰਘ ਸਾਹਿਬ BHAI AMRITPAL SINGH ਦੇ ਜਿਤਾਏ ਦਾ। ਉਹ ਜਿੱਤਣ, ਐਮਪੀ ਬਣਨ, ਨਵੇਂ ਨਵੇਂ ਕਾਨੂੰਨ ਬਣਾਉਣ ਨਸ਼ੇ ਖਿਲਾਫ, ਨੌਜਵਾਨਾਂ ਨੂੰ ਨੌਕਰੀਆਂ ਮਿਲਣ, ਪੰਜਾਬ ਦਾ ਫਾਇਦਾ ਹੋਵੇ। ਸੋ ਵੀਰੋ, ਮੇਰੀ ਇਹੋ ਹੀ ਬੇਨਤੀ ਆ ਸਾਰੇ ਵੀਰਾਂ ਨੂੰ ਵੀ ਚੰਗੇ ਤਕੜੇ ਹੋ ਕੇ ਹਿੰਮਤ ਕਰਕੇ ਭਾਈ ਸਾਹਿਬ ਦਾ ਸਾਥ ਦਿਓ। ਭਾਈ ਸਾਹਿਬ ਦੇ ਮੰਮੀ ਡੈਡੀ, ਮਾਂ ਬਾਪ, ਉਹਨਾਂ ਦੇ ਨਾਲ ਖੜੇ ਹੋਵੋ, ਰੈਲੀਆਂ ਵਿੱਚ ਜਾਓ, ਇਕੱਠ ਕਰੋ ਤੇ ਉਹਨਾਂ ਦਾ ਹੌਸਲਾ ਵਧਾਓ, ਜਿਸ ਨਾਲ ਹੋਰ ਚਾਰ ਲੋਕ ਇਕੱਠੇ ਹੋ ਸਕਣ ਤੇ ਸਿੰਘ ਸਾਹਿਬ ਜਿੱਤ ਸਕਣ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ। ਆਪਣਾ ਵੀਡੀਓ ਸ਼ੇਅਰ ਕਰ ਦਿਓ ਗੱਡ ਕੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।